ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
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 ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਐ ਕੁਰਸੀ ਦੇ ਠੇਕੇਦਾਰੋ, ਕਿਸਾਨ ਖੜਾ ਹੈ, ਗੋਲੀ ਮਾਰੋ।
ਗੋਲੀ ਮਾਰੋ, ਗੋਲੀ ਮਾਰੋ।
ਐ ਕੁਰਸੀ ਦੇ ਠੇਕੇਦਾਰੋ।
ਖੜਾ ਹੈ, ਗੋਲੀ ਮਾਰੋ।
ਐ ਕੁਰਸੀ ਦੇ ਠੇਕੇਦਾਰੋ।
ਖੜਾ ਹੈ, ਗੋਲੀ ਮਾਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ
ਹਾਂਜੀ ਭਾਈ, ਕੀ ਨਾਂ ਆਪਣਾ ਤੇ ਕੀ ਕਹਿਣਾ?
ਮੇਰਾ ਨਾਮ ਸੁਭਾਸ਼ ਹੈ ਜੀ, ਮੈਂ ਬਠਿੰਡੇ ਤੋਂ ਬਿਲੋਂਗ ਕਰਦਾ। ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਸਾਰੇ ਹੀ ਆਪਣੇ ਵੀਰਾਂ ਨੇ ਆਪਣੇ ਆਪਣੇ ਚੈਨਲ ਤੇ ਦੱਸ ਹੀ ਦਿੱਤੇ ਸੁਝਾਅ ਵੀ ਜਿਸ ਤਰ੍ਹਾਂ 2020 ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ ਸੀ, ਉਦੋਂ ਕੈਪਟਨ ਸਰਕਾਰ ਦੁਆਰਾ ਇੱਕ ਪਾਲਿਸੀ ਬਣਾਈ ਗਈ ਸੀ ਵੀ ਜੋ ਵੀ ਕਿਸਾਨ ਦਿੱਲੀ ਦੇ ਬਾਰਡਰ ਤੇ ਸ਼ਹੀਦ ਹੁੰਦਾ ਹੈ, ਉਹਦੇ ਇੱਕ ਪਰਿਵਾਰ ਨੂੰ, ਇੱਕ ਜੀਅ ਨੂੰ ਨੌਕਰੀ ਦਿੱਤੀ ਜਾਊਗੀ ਤੇ ਨਾਲ ਹੀ 5 ਲੱਖ ਰੁਪਇਆ ਦੀ ਜਿਹੜੀ ਸਹਾਇਤਾ ਰਾਸ਼ੀ ਉਹ ਦਿੱਤੀ ਜਾਊਗੀ। ਪਰ 5 ਲੱਖ ਰੁਪਇਆ ਤਕਰੀਬਨ ਸਾਡੇ ਕਾਫੀ ਪਰਿਵਾਰਾਂ ਨੂੰ ਮਿਲ ਚੁੱਕਿਆ। ਉਹਦੇ ਚੋਂ ਵੀ 40-50 ਪਰਿਵਾਰ ਇਹੋ ਜਿਹੇ ਜਿਨ੍ਹਾਂ ਨੂੰ ਅਜੇ ਤੱਕ 5 ਲੱਖ ਰੁਪਇਆ ਨਹੀਂ ਮਿਲਿਆ। ਆ ਨੌਕਰੀ ਦੀ ਗੱਲ ਜਿਸ ਤਰ੍ਹਾਂ ਸਾਰਿਆਂ ਨੇ ਦੱਸੀ ਹੈ, 326 ਕੁ ਬੰਦਿਆਂ ਨੂੰ ਆਲਰੇਡੀ ਜਿਹੜੀ ਨੌਕਰੀ ਹੈ ਉਹ ਵੀ ਮਿਲ ਚੁੱਕੀ ਹੈ। ਬਾਕੀ ਪਰਿਵਾਰ ਹੈ ਜਿਹੜੇ ਉਹ ਅੱਜ ਕੱਲ੍ਹ, ਅੱਜ ਕੱਲ੍ਹ। ਇਸ ਸੰਬੰਧ ਦੇ ਵਿੱਚ ਕਾਫੀ ਵਾਰ ਅਸੀਂ ਸੀਐਮ ਸਾਹਿਬ ਨੂੰ ਮਿਲ ਚੁੱਕੇ ਹਾਂ, ਖੁੱਡੀਆਂ ਸਾਹਿਬ ਨੂੰ ਮਿਲ ਚੁੱਕੇ ਹਾਂ, ਧਾਲੀਵਾਲ ਸਾਹਿਬ ਨੂੰ ਮਿਲ ਚੁੱਕੇ ਹਾਂ, ਚੀਮਾ ਸਾਹਿਬ ਨੂੰ ਮਿਲ ਚੁੱਕੇ, ਸਾਰੀ ਕੈਬਨਿਟ ਮੰਤਰੀ ਨਾਲ ਅਸੀਂ ਮੀਟਿੰਗ ਕਰ ਚੁੱਕੇ ਹਾਂ ਤੇ ਸਾਡੇ ਪੱਲੇ ਕੁਛ ਨਹੀਂ ਪੈਂਦਾ। ਉਹੀ ਆਲਮ ਟੋਲੇ ਅੱਜ ਤੋਂ ਕੱਲ੍ਹ ਆ। ਪਿਛਲੀ ਅਸੀਂ 19 ਤਰੀਕ ਨੂੰ ਇਹਨਾਂ ਇੱਕ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਸਾਨੂੰ ਇਹਨਾਂ ਨੇ ਕਿਹਾ ਸੀ ਕਿ ਅਸੀਂ 31 ਮਾਰਚ ਤੱਕ ਜਿਹੜੇ ਤੁਹਾਡੇ ਨੌਕਰੀਆਂ ਦਾ ਕੰਮ ਉਹ ਕਲੀਅਰ ਕਰ ਦੇਣਗੇ। ਪਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਸ ਵਾਰ ਸੂਬੇ ਦੇ ਵਿੱਚ ਚਾਰ ਚੋਣਾਂ ਹੋ ਰਹੀਆਂ ਨੇ।
ਡਿਸਟ੍ਰਿਕਟ ਬਠਿੰਡਾ। ਅਸੀਂ ਇੱਥੇ ਜੋ ਮਜਬੂਰੀ ਵੱਸ ਹੋ ਕੇ ਸਾਨੂੰ ਗੁਰਮੀਤ ਸਿੰਘ ਖੁੱਡੀਆਂ ਦੇ ਬਾਰ 'ਚ ਬੈਠਣਾ ਪਿਆ। ਇਸ ਕਰਕੇ ਜੋ ਸਾਡਾ ਦਿੱਲੀ ਅੰਦੋਲਨ ਚੱਲਿਆ ਸੀ, ਚੱਲਦੇ ਅੰਦੋਲਨ ਦੌਰਾਨ ਸਾਡਾ 750 ਕਰੀਬ ਕਿਸਾਨ ਸ਼ਹੀਦ ਹੋ ਗਿਆ ਸੀ। ਪਿਛਲੀ ਸਰਕਾਰ ਨੇ ਪਾਲਿਸੀ ਦੇ ਅਧੀਨ ਉਹਨਾਂ ਨੂੰ ਚੱਲਦੇ ਅੰਦੋਲਨ ਦੇ ਵਿੱਚ ਹੀ ਨੌਕਰੀਆਂ ਦੇ ਦਿੱਤੀਆਂ ਸੀ, 300, 325। ਉਦੋਂ ਬਾਅਦ ਸਰਕਾਰ ਬਦਲ ਗਈ, 2 ਸਾਲ ਦੇ ਕਰੀਬ ਹੋ ਗਿਆ, ਇਹਨਾਂ ਨੇ ਕੁਝ ਨਹੀਂ ਕੀਤਾ, ਨਾ ਕਿਸੇ ਨੂੰ ਨੌਕਰੀ, ਨਾ ਕਿਸੇ ਨੂੰ ਮੁਆਵਜ਼ਾ। ਤੇਲੰਗਾਨਾ ਦੀ ਸਰਕਾਰ ਨੇ ਰਾਸ਼ੀ ਦਿੱਤੀ ਸੀ, ਉਹ ਵੀ ਨਹੀਂ ਦਿੱਤਾ। ਦੇਖੋ ਜੀ, ਇਸ ਤੋਂ ਵੱਡਾ ਕਲੰਕ ਕੀ ਹੋ ਸਕਦਾ? ਸ਼ਹੀਦਾਂ ਦੇ ਸਥਾਨ ਤੇ ਸਹੁੰ ਚੁੱਕਣ ਵਾਲੀ ਸਰਕਾਰ ਆ ਆਮ ਆਦਮੀ ਦੀ, ਜੋ ਅੱਜ ਸ਼ਹੀਦਾਂ ਨੂੰ ਇੱਥੇ ਧਰਨਾ ਲਾਉਣਾ ਪੈ ਗਿਆ, ਇਦੋਂ ਵੱਡਾ ਕਲੰਕ ਸਰਕਾਰ ਤੇ ਕੀ ਹੋ ਸਕਦਾ ਜੀ? ਠੀਕ ਹੈ, ਇਸ ਤੋਂ ਵੱਡਾ ਅਸੀਂ ਕਹਿੰਦੇ ਕਲੰਕ ਨਹੀਂ ਹੋ ਸਕਦਾ। ਸ਼ਹੀਦਾਂ ਦੇ ਪਰਿਵਾਰ ਬੈਠੇ ਆ, ਸਰਕਾਰ ਕਿਤੇ ਇਹ ਨਾ ਸੋਚ ਲੇ ਵੀ ਇਕੱਲੇ ਖਨੀ ਸ਼ਹੀਦਾਂ ਦੇ ਪਰਿਵਾਰ ਆਏ ਆ। ਉਹ ਜਿਹੜੇ ਸ਼ਹੀਦ ਹੋਏ ਆ, ਉਹਨਾਂ ਨੇ ਆਪਣੀਆਂ ਜਾਨਾਂ ਦਿੱਤੀਆਂ, ਪੂਰੇ ਦੇਸ਼ ਦੀ, ਪੂਰੇ ਪੰਜਾਬ ਦੀ ਕਿਸਾਨੀ ਬਚਾਉਣ ਵਾਸਤੇ ਦਿੱਤੀਆਂ। ਠੀਕ ਹੈ, ਕੱਲ੍ਹ ਨੂੰ ਸਾਡੇ ਨਾਲ ਪੂਰਾ ਦੇਸ਼ ਆ ਕੇ ਖੜੂਗਾ ਇੱਥੇ, ਪੂਰਾ ਪੰਜਾਬ ਆ ਕੇ ਖੜੂਗਾ। ਇਸ ਤੋਂ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਨੂੰ ਜਿਹੜੀਆਂ ਸਾਡੀਆਂ ਮੰਗਾਂ ਇਹ ਮੰਨ ਕੇ ਨਿਯੁਕਤੀ ਪੱਤਰ ਦਿੱਤੇ ਜਾਣ, ਜਿਨ੍ਹਾਂ ਦਾ ਮੁਆਵਜ਼ਾ 3-3 ਲੱਖ ਰੁਪਈਆ ਤੇਲੰਗਾਨਾ ਵਾਲਾ ਦਿੱਤਾ, ਉਹ ਵੀ ਦਿੱਤਾ ਜਾਵੇ।
ਹੈ ਵੀ ਜਿਹੜੇ ਸਾਡੇ ਦਿੱਲੀ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਪਰਿਵਾਰ ਸੀ, ਉਹਨਾਂ ਪਰਿਵਾਰਾਂ ਨੂੰ ਇੱਕ ਤੇਲੰਗਾਨਾ ਸਰਕਾਰ ਨੇ 3 ਲੱਖ ਰੁਪਈਆ ਔਰ 5 ਲੱਖ ਰੁਪਈਆ ਮੁਆਵਜ਼ਾ ਸੈਂਟਰ ਸਰਕਾਰਾਂ ਨੇ ਤੇ ਸਟੇਟ ਸਰਕਾਰਾਂ ਨੇ ਮਤਲਬ ਐਲਾਨ ਕੀਤਾ ਹੋਇਆ ਸੀ ਜੀ, ਜਿਹਦੇ ਵਿੱਚੋਂ ਤੇਲੰਗਾਨਾ ਸਰਕਾਰ ਦਾ ਜਿਹੜਾ ਉਹ ਮੁਆਵਜ਼ਾ ਸਾਡੇ ਬੰਦਿਆਂ ਨੂੰ ਨਹੀਂ ਮਿਲਿਆ। 5 ਲੱਖ ਰੁਪਈਆ ਜਿਹੜਾ 750 ਸ਼ਹੀਦ ਪਰਿਵਾਰਾਂ ਨੂੰ ਮਿਲ ਚੁੱਕਿਆ ਹੈ ਔਰ 400 ਦੇ ਕਰੀਬ ਜਿਹੜੇ ਨਿਯੁਕਤੀ ਪੱਤਰ ਸਰਕਾਰ ਨੇ ਦੇਣੇ ਸਨ, ਉਹ ਹਜੇ ਸਰਕਾਰ ਸਾਨੂੰ ਕਈ ਵਾਰ ਟਾਲ ਮਟੋਲ ਕਰ ਚੁੱਕੀ ਹੈ। ਸਾਡੇ ਨਾਲ, ਵੀਰਾਂ ਨਾਲ ਜਦੋਂ ਸਾਡੀ ਕਿਤੇ ਮੀਟਿੰਗ ਹੁੰਦੀ ਹੈ, ਕੋਈ ਖੇਤੀਬਾੜੀ ਮੰਤਰੀ ਭਾਵੇਂ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਭਗਵੰਤ ਮਾਨ ਜੀ, ਕਈ ਵਾਰ ਤਾਂ ਇੱਥੋਂ ਤੱਕ ਸਾਨੂੰ ਕਿਹਾ ਗਿਆ ਹੈ ਵੀ ਤੁਸੀਂ ਮੇਰੇ ਨਾਲ ਚੱਲੋ, 2 ਮਿੰਟਾਂ ਦਾ ਤੁਹਾਡਾ ਕੰਮ ਹੈ ਤੇ ਕਰਵਾ ਦਿਆਂਗੇ। ਉਹ 2 ਮਿੰਟਾਂ ਵਾਲੇ ਵਾਅਦੇ ਨੂੰ 6 ਮਹੀਨੇ ਹੋ ਚੁੱਕੇ ਆ ਬਾਈ ਜੀ। ਇਹ ਜਿਹੜੇ 2 ਮਿੰਟ ਦਾ ਵਾਅਦਾ ਕੀਤਾ ਸੀ ਤੇ 6 ਮਹੀਨਿਆਂ ਦੇ, ਦੇਖੋ ਸਰਕਾਰ ਦੇ 2-2 ਮਿੰਟਾਂ ਦੇ ਵਿੱਚ 6 ਮਹੀਨੇ ਨਿਕਲ ਜਾਂਦੇ ਆ। ਸੋ ਅਸੀਂ ਇਸ ਕਰਕੇ ਆਏ ਆ ਕਿ ਜਿਹੜੇ ਸਾਡੇ ਵੀਰ ਉੱਥੇ ਸ਼ਹੀਦ ਹੋਏ ਆ, 700 ਤੇ 80 ਪਰਿਵਾਰਾਂ ਦੇ ਲੋਕ, ਉਹ ਕਿਸਾਨੀ, ਇਹ ਉਹੀ ਕਿਸਾਨੀ ਦੇ ਲੋਕ ਸ਼ਹੀਦ ਹੋਏ ਆ ਜਿਨ੍ਹਾਂ ਨੂੰ ਕਦੇ ਤੁਸੀਂ ਹਰੀ ਕ੍ਰਾਂਤੀ ਰਾਹੀਂ ਲਿਆ ਕੇ ਇਹਨਾਂ ਲੋਕਾਂ ਨੂੰ ਇਸ ਪਾੜੇ ਤੱਕ ਅਪੜਾਇਆ। ਕਿਸਾਨ ਕਰਜ਼ਾਈ ਵੀ ਹੋਏ ਔਰ ਆਪਣੀਆਂ ਜ਼ਮੀਨਾਂ ਵੀ ਫਰਟੀਲਾਈਜ਼ਰ ਤੇ ਪੈਸਟੀਸਾਈਡ ਨਾਲ ਗਾਲੀਆਂ।
ਇਹ ਉਹ ਲੋਕ ਨੇ ਜਿਹੜੇ ਨੇ ਹਿੰਦੁਸਤਾਨ ਦੇ ਸਰਕਾਰ ਨੂੰ ਭੁੱਖਮਰੀ ਚੋਂ ਕੱਢਿਆ। ਕੀ ਸਾਡੇ ਨਾਲ ਅੱਜ ਇਹ ਵਾਅਦੇ ਹੈ ਕਿ ਜਦੋਂ ਕੁਰਸੀ ਤੋਂ ਅਸੀਂ ਪਾਸੇ ਹੈ, ਉਦੋਂ ਅਸੀਂ ਕਿਸਾਨ ਦੇ ਹੈ, ਜਦੋਂ ਅਸੀਂ ਕੁਰਸੀ ਤੇ ਆ ਕੇ ਬੈਠ ਗਏ, ਉਦੋਂ ਕਿਸਾਨ ਕੌਣ ਹੈ? ਅਸੀਂ ਇਹ ਚਾਹੁੰਦੇ ਹਾਂ ਮੇਰੇ ਵੀਰ ਵੀ ਸਰਕਾਰ ਨੂੰ ਆਪਣੀ ਨੀਅਤ ਸਾਫ਼ ਕਰਕੇ ਜਿਹੜੀਆਂ ਸਾਡੀਆਂ ਉਹ ਪਹਿਲਾਂ ਵਾਲੀਆਂ ਨਿਯੁਕਤੀ ਪੱਤਰ ਹੈ, ਉਹ ਦਿੱਤੇ ਜਾਣ। ਦੂਜੀ ਗੱਲ ਇਹ ਹੈ ਕਿ ਅਸੀਂ 13 ਫਰਵਰੀ ਨੂੰ ਫਿਰ ਅਸੀਂ ਚਾਲੇ ਪਾ ਰਹੇ ਹਾਂ। ਸਾਡੇ ਕੋਲੇ ਸ਼ਹੀਦੀਆਂ ਦੀ ਰੁੱਤ ਆਉਂਦੀ ਰਹਿੰਦੀ ਹੈ। ਅਸੀਂ ਜਿਹੜੇ ਸਾਡੇ ਪੁਰਖੇ ਹੈ, ਜਦੋਂ ਸਾਡਾ ਇਹ ਪੰਜਾਬ ਚਾਲੂ ਸਟਾਰਟ ਹੋਇਆ ਹੈ, ਉਦੋਂ ਤੋਂ, ਜਦੋਂ ਦੀ ਇਹ ਕੌਮ ਕਲਗੀਆਂ ਵਾਲੇ ਨੇ ਸਾਜੀ ਹੈ, ਉਦੋਂ ਤੋਂ ਅਸੀਂ ਸ਼ਹੀਦ ਹੁੰਦੇ ਆਏ ਰਹੇ, ਆਉਂਦੇ ਹੁੰਦੇ ਰਹਿੰਦੇ ਹਾਂ। ਔਰ ਮੈਂ ਤੁਹਾਨੂੰ ਇਹ ਕਹਿਣਾ ਵੀ ਆ ਪਹਿਲਾਂ ਵਾਲੇ ਤਾਂ ਦਿਓ ਤੇ ਫਿਰ ਤੁਹਾਨੂੰ ਅਸੀਂ ਹੋਰ ਵੀ ਮੰਗਾਂ ਲੈ ਕੇ ਆਵਾਂਗੇ, ਕਿਉਂਕਿ ਅਸੀਂ ਫਿਰ ਸ਼ਹੀਦ ਹੋਣਾ ਹੈ। ਸਾਡੀ ਐਮਐਸਪੀ ਦੀ ਮੰਗ ਪਈ ਹੈ, ਸਾਡੇ ਕੋਲੇ ਹੋਰ ਬਹੁਤ ਜਿਵੇਂ ਲਖੀਮਪੁਰ ਖੀਰੀ ਦਾ ਇਨਸਾਫ ਪਿਆ ਹੈ, ਔਰ ਜਿਹੜੀ ਇੰਪੋਰਟ ਡਿਊਟੀ ਘਟਾਉਣ ਜਾ ਰਹੀ ਹੈ ਸਰਕਾਰ, ਉਹਦੇ ਤੇ ਅਸੀਂ ਦਿੱਲੀ ਜਾ ਰਹੇ ਹਾਂ। ਔਰ ਸਾਡੇ ਜਿਹੜੇ ਪਰਚੇ ਤੁਰੰਤ ਪ੍ਰਭਾਵ ਨਾਲ ਅੰਦੋਲਨ ਵੇਲੇ ਸਾਡੇ ਨਾਲ ਵਿਸ਼ਵਾਸ ਕੀਤਾ ਸੀ, ਉਹ ਰੱਦ ਨਹੀਂ ਹੋਏ। ਔਰ ਸਾਨੂੰ ਕੁਝ ਵੀ ਨਹੀਂ ਮਿਲਿਆ ਵੀਰ ਜੀ। ਸਰਕਾਰਾਂ ਵੱਲੋਂ ਇਕੱਲੇ ਵਾਅਦੇ ਕਰਕੇ ਸਾਡੇ ਨਾਲ ਵਾਅਦਾ ਖਿਲਾਫੀ ਮਿਲਦੀ ਹੈ, ਭਾਵੇਂ ਕੋਈ ਭਗਵੰਤ ਮਾਨ ਹੋਵੇ, ਭਾਵੇਂ ਕੋਈ ਪ੍ਰਕਾਸ਼ ਸਿੰਘ ਬਾਦਲ ਹੋਵੇ ਜਾਂ ਕੋਈ ਚੰਨੀ ਮੁੱਖ ਮੰਤਰੀ ਆਇਆ ਹੋਵੇ, ਜਿਹੜਾ ਵੀ ਆਇਆ ਉਹਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ। ਔਰ ਅਸੀਂ ਇਸ ਵਾਅਦਾ ਖਿਲਾਫੀ ਦੇ ਡਟ ਕੇ ਖਿਲਾਫ ਖੜ੍ਹੇ ਹਾਂ। ਔਰ ਇੱਥੇ ਆ ਕੇ ਅਸੀਂ ਅੱਜ ਖੁੱਡੀਆਂ, ਜਿਹੜੇ ਸਾਡੇ ਕੇ ਗੁਰਮੀਤ ਸਿੰਘ ਖੁੱਡੀਆਂ ਜੀ ਐਗਰੀਕਲਚਰ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦਾ ਅਸੀਂ ਗੇਟ ਮੱਲਿਆ ਤੇ ਹੁਣ ਅਸੀਂ ਇੱਥੋਂ ਨਿਯੁਕਤੀ ਪੱਤਰ ਲੈ ਕੇ ਜਾਵਾਂਗੇ। ਇਹ ਅਸੀਂ ਇਹ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਦੱਸਦੇ ਹਾਂ, ਅਸੀਂ ਇੱਥੋਂ ਨਿਯੁਕਤੀ ਪੱਤਰ ਲੈਣ ਆਏ ਹਾਂ ਤੇ ਲੈ ਕੇ ਜਾਵਾਂਗੇ ਮੇਰੇ ਵੀਰੋ। ਐਦੋਂ ਬਾਅਦ ਗੱਲ ਇਹ ਹੈ ਵੀ ਜੇ ਅਗਰ ਸਰਕਾਰ ਨੇ ਕੋਈ ਇਹੋ ਜਿਹੀ ਹੋਰ ਕੁਝ ਕੀਤਾ ਤਾਂ ਹੋ ਸਕਦਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹ ਮੁਹਿੰਮ ਚੱਲ ਪਏ, ਲਹਿਰ ਚੱਲ ਪਏ ਤੇ ਫਿਰ ਇਹਨਾਂ ਨੂੰ ਉਹਦੇ ਮਤਲਬ ਸਾਰੇ ਬੇਸ਼ਰਮੀ ਦੇ ਤਾਣੇ ਸਾਰੇ ਕੰਮ ਕਰਨੇ ਪੈਣ। ਅਸੀਂ ਚਾਹੁੰਦੇ ਹਾਂ ਕਿ ਪਹਿਲਾਂ ਹੀ ਇਹ ਕੰਮ ਕਰ ਦੇਣ ਜਿਹੜੇ ਕਿ ਪੰਜਾਬ ਸਰਕਾਰ ਦੇ ਟੇਬਲ ਤੇ ਫਾਈਲਾਂ ਪਈਆਂ, ਪੰਜਾਬ ਸਰਕਾਰ ਦੇ ਕੋਲੇ ਪਈਆਂ, ਸਾਰਾ ਕੁਝ। ਜੇ ਮੁੱਖ ਮੰਤਰੀ ਬੈਠਣ ਚਾਹਣ ਤਾਂ 2-2.5 ਘੰਟਿਆਂ ਦਾ ਕੰਮ ਨਹੀਂ, ਉਹ ਨਿਬੇੜ ਕੇ ਸਾਨੂੰ ਪਰੇ ਆਪਦੇ ਕੰਮ ਤੇ ਜਾਣ ਦੇ। ਅਸੀਂ ਸੈਂਟਰ ਸਰਕਾਰ ਨਾਲ ਮੱਥਾ ਲਾਉਣਾ ਹੈ। ਕਿਉਂ ਭਲਿਆ ਲੋਕਾ ਤੂੰ ਸਾਨੂੰ ਕਹਿਣਾ ਹੈ ਕਿ ਮੈਂ ਇੱਕ ਕਿਸਾਨ ਦਾ ਬੇਟਾ ਹਾਂ, ਮੈਂ ਛੋਟੇ ਪਰਿਵਾਰ ਚੋਂ ਆਇਆ, ਤੇ ਕੀ ਅੱਜ ਅਸੀਂ ਤੈਨੂੰ ਛੋਟੇ ਛੋਟੇ ਆ ਪਰਿਵਾਰ ਨਹੀਂ ਦਿਸਦੇ ਮੇਰੇ ਵੀਰਾ?
ਕੀ ਭਗਵੰਤ ਮਾਨ ਜੀ, ਇਹ ਉਹੀ ਲੋਕ ਨਹੀਂ ਦੀਂਹਦੇ ਤੈਨੂੰ, ਜਿਹਨੇ ਤੈਨੂੰ 92 ਕੰਸਟੀਚੁਐਂਸੀ ਤੋਂ ਜਿਤਾ ਕੇ, 92 ਐਮਐਲਏ ਦੇ ਕੇ ਤੈਨੂੰ ਐਡਾ ਵੱਡਾ ਤਾਜ ਮੁੱਖ ਮੰਤਰੀ ਦਾ ਦਿੱਤਾ ਹੈ? ਕੀ ਅੱਜ ਤੈਨੂੰ ਇਹ ਦਿਸਣੋਂ ਬੰਦ ਹੋ ਗਿਆ ਮੇਰਾ ਵੀਰਾ? ਇਹ ਅਕਸਰ ਸੱਤਾ ਦਾ ਨਸ਼ਾ ਇਹੋ ਜਿਹਾ ਹੁੰਦਾ ਹੈ। ਇਹ ਸੱਤਾ ਦਾ ਨਸ਼ਾ ਕਦੇ ਕੈਪਟਨ ਅਮਰਿੰਦਰ ਨੂੰ ਚੜ੍ਹਿਆ ਸੀ, ਸੁਖਬੀਰ ਬਾਦਲ ਨੂੰ ਚੜ੍ਹਿਆ ਸੀ, ਅੱਜ ਤੈਨੂੰ ਚੜ੍ਹਿਆ ਤੇ ਉਤਰਦਿਆਂ ਦੇਰ ਨਹੀਂ ਲੱਗਦੀ, ਕਿਉਂਕਿ ਇਹ ਲੋਕ ਹੀ ਸੱਤਾ ਦਾ ਨਸ਼ਾ ਦਿੰਦੇ ਆ ਤੇ ਲੋਕ ਹੀ ਉਤਾਰਦੇ ਆ। ਅੱਜ ਮੇਰੇ ਸਤਿਕਾਰਯੋਗ ਮੁੱਖ ਮੰਤਰੀ, ਸਤਿਕਾਰਯੋਗ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ, ਉਹਨਾਂ ਨੂੰ ਇਹ ਅਪੀਲ ਹੈ ਕਿ ਕਿਸਾਨ ਨੂੰ ਬਹੁਤਾ ਚਿਰ ਨਾ ਬਿਠਾਓ। ਕਿਸਾਨ ਨੂੰ ਇੱਕ ਸਵਾ ਸਾਲ ਸੈਂਟਰ ਸਰਕਾਰ ਨੇ ਵੀ ਬਿਠਾ ਕੇ ਦੇਖ ਲਿਆ, ਤੇ ਤੁਸੀਂ ਇਹੋ ਜਿਹੀ ਗਲਤੀ ਨਾ ਕਰੋ ਕਿ ਜਿਹੜਾ ਤੁਹਾਨੂੰ ਦੇਖੋ ਹੁਣ ਤੁਸੀਂ, ਜਿਹੜਾ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਇੱਥੋਂ ਖਾਲੀ ਹੱਥ ਪਰਤ ਗਿਆ ਸੀ, ਪੰਜਾਬ ਚੋਂ ਰੈਲੀ ਕਰਨ ਆਇਆ। ਇਹੋ ਜਿਹੀਆਂ ਗੱਲਾਂ ਧਿਆਨ 'ਚ ਰੱਖੋ, ਜਦੋਂ ਇਹ ਲੋਕ ਖਿਲਾਫ ਹੋ ਜਾਂਦੇ ਆ, ਉਦੋਂ ਇਹ ਲੋਕ ਸੱਤਾ ਦਾ ਨਸ਼ਾ ਉਤਾਰ ਦਿੰਦੇ ਆ। ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਭੁੱਲਰ, ਜ਼ਿਲ੍ਹਾ ਵਾਈਸ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਫਿਰੋਜ਼ਪੁਰ। ਇਹ ਮੰਗਾਂ ਵੇਖੋ ਜੀ, ਸਾਡੇ ਜੋ ਦਿੱਲੀ ਸੰਘਰਸ਼ ਚੱਲਿਆ, ਸਾਡੇ 780-90 ਦੇ ਕਰੀਬ ਜਿਹੜੇ ਕਿਸਾਨ ਸ਼ਹੀਦ ਹੋਏ ਤੇ ਉਸ ਟਾਈਮ ਤੇ ਮੌਕੇ ਤੇ ਸੈਂਟਰ ਸਰਕਾਰ ਨੇ ਇਹ ਗੱਲ ਮੰਨੀ ਵੀ ਜਿਹੜੇ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਨੂੰ 5-5 ਲੱਖ ਰੁਪਈਆ ਤੇ ਉਹਨਾਂ ਦੇ ਇੱਕ ਜੀਅ ਨੂੰ ਇੱਕ ਨੌਕਰੀ ਦਿਆਂਗੇ। ਪਰ ਉਹ ਦੂਜੀ ਗੱਲ, ਤੇਲੰਗਾਨਾ ਸਰਕਾਰ ਨੇ ਇਹਨਾਂ ਸ਼ਹੀਦ ਪਰਿਵਾਰਾਂ ਦੇ ਸਾਰੇ ਲੋਕਾਂ ਨੂੰ 3-3 ਲੱਖ ਰੁਪਈਆ ਦੇਣ ਦਾ ਵਾਅਦਾ ਕੀਤਾ, ਜੋ ਕਿ ਤੇਲੰਗਾਨਾ ਸਰਕਾਰ ਨੇ ਉਹ ਸਾਰੀ ਰਕਮ ਜੋ ਪੰਜਾਬ ਸਰਕਾਰ ਨੂੰ ਦੇ ਦਿੱਤੀ ਹੈ। ਪੰਜਾਬ ਸਰਕਾਰ ਨੇ ਉਹਨਾਂ ਵਿੱਚੋਂ ਵੀ ਅਜੇ ਅੱਧੇ ਲੋਕਾਂ ਨੂੰ ਉਹ 3-3 ਲੱਖ ਰੁਪਈਆ ਮਿਲਿਆ ਹੈ, ਅੱਧੇ ਲੋਕਾਂ ਨੂੰ ਉਹ ਵੀ ਨਹੀਂ ਮਿਲਿਆ। ਹਾਂ, ਜਿਹੜਾ 5-5 ਲੱਖ ਸੈਂਟਰ ਸਰਕਾਰ ਨੇ ਕੀਤਾ ਸੀ ਐਲਾਨ, ਉਹ ਤਕਰੀਬਨ ਤਕਰੀਬਨ ਸਾਰੇ ਲੋਕਾਂ ਨੂੰ ਮਿਲ ਚੁੱਕਿਆ ਹੈ। ਤੇ ਜਿਹੜੀ ਨੌਕਰੀ ਹੈ, ਉਹ ਅਜੇ ਅੱਧੇ ਬੰਦਿਆਂ ਨੂੰ ਮਿਲੀ ਹੈ, ਅੱਧੇ ਬੰਦਿਆਂ ਨੂੰ ਨਹੀਂ ਮਿਲੀ। ਉਸ ਨੌਕਰੀ ਦੇ ਸਬੰਧ ਵਿੱਚ ਅੱਜ ਜਿੰਨਾ ਵੀ ਇਹ ਧਰਨਾ ਲਾ ਕੇ ਅੱਜ ਆਏ ਖੁੱਡੀਆਂ ਪਿੰਡ ਵਿੱਚ ਅਸੀਂ ਆਏ ਗੁਰਮੀਤ ਸਿੰਘ ਖੁੱਡੀਆਂ ਜੀ ਕੋਲ, ਜੋ ਸਾਡੇ ਖੇਤੀਬਾੜੀ ਮੰਤਰੀ ਨੇ, ਉਹਨਾਂ ਕੋਲੇ ਮੰਗਾਂ ਲੈ ਕੇ ਆਏ ਹਾਂ ਵੀ ਜਿਹੜੇ ਗਰੀਬ ਪਰਿਵਾਰ ਜਿਹਨਾਂ ਦੇ ਮਾਂ ਪਿਓ ਸ਼ਹੀਦ ਹੋ ਗਏ, ਉਹਨਾਂ ਨੂੰ ਨੌਕਰੀ ਦੇਣ ਦੀ ਬਜਾਏ ਇਹ ਸਰਕਾਰ ਸਾਡੇ ਨਾਲ ਟਾਲ ਮਟੋਲ ਕਰ ਰਹੀ ਹੈ। ਕਦੀ ਕਹਿੰਦੇ ਅੱਜ ਨਹੀਂ, ਕਦੀ ਕਹਿੰਦੇ ਭਲਕੇ। ਇਸ ਗੱਲ ਨੂੰ ਇੱਕ ਸਾਲ ਹੋ ਗਿਆ ਜੀ, ਜਦੋਂ ਆਪਣੇ ਫਰੀਦਕੋਟ ਟਹਿਣਾ ਚੌਂਕ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਸੀ। ਉੱਥੇ ਸਾਡੇ ਮੰਤਰੀ, ਇਹ ਸਾਡੇ ਜਿਹੜੇ ਖੇਤੀਬਾੜੀ ਮੰਤਰੀ ਉਦੋਂ ਇਹ ਗੱਲ ਮੰਨੇ ਸੀ, ਹਫ਼ਤੇ ਦੇ ਵਿੱਚ ਵਿੱਚ ਹੀ ਇਹ ਸਾਡੇ ਨਿਯੁਕਤੀ ਪੱਤਰ ਤੁਹਾਨੂੰ ਦੇ ਦਾਂਗੇ। ਇਸ ਗੱਲ ਨੂੰ ਇੱਕ ਸਾਲ ਹੋ ਗਿਆ ਜੀ, ਪਰ ਅਜੇ ਤੱਕ ਇਹ ਕੋਈ ਇਹਨਾਂ ਨੇ ਕੋਈ ਸਾਡੇ ਨਾਲ ਅਜੇ ਤੱਕ ਕਿਸੇ ਕਿਸੇ ਇੱਕ ਬੰਦੇ ਨੂੰ ਉਸ ਤੋਂ ਬਾਅਦ ਨਿਯੁਕਤੀ ਪੱਤਰ ਨਹੀਂ ਦਿੱਤਾ। ਬਸ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਲਦੀ ਜਲਦੀ ਸਾਨੂੰ ਇੱਕ ਨਿਯੁਕਤੀ ਪੱਤਰ ਦਿੱਤੇ ਜਾਣ ਤੇ ਅਸੀਂ ਇੱਥੋਂ ਜਲਦੀ ਘਰ ਨੂੰ ਜਾਈਏ। ਨਹੀਂ ਤਾਂ ਜਿੰਨਾ ਚਿਰ ਨਿਯੁਕਤੀ ਪੱਤਰ ਨਹੀਂ ਮਿਲਦੇ, ਇਹ ਸਾਡਾ ਧਰਨਾ ਇਸ ਤੱਕ ਜਾਰੀ ਰਹੂਗਾ, ਕਿਉਂਕਿ ਇੱਕ ਜਥੇਬੰਦੀ ਨਹੀਂ ਹੈ, ਇਹ ਬਹੁਤ ਸਾਰੀ ਜਥੇਬੰਦੀਆਂ ਇਕੱਠੀਆਂ ਹੋ ਕੇ ਤੇ ਸਾਰੇ ਪੰਜਾਬ ਦੇ ਲੋਕ, ਸਾਰੇ ਪੰਜਾਬ ਦੇ ਲੋਕਾਂ ਵਿੱਚ ਸ਼ਹੀਦ ਹੋਏ ਜਿਹੜੇ ਕਿਸਾਨ ਨੇ, ਉਹਨਾਂ ਦੇ ਪਰਿਵਾਰ ਸਾਡੇ ਨਾਲ ਆਏ ਨੇ ਤੇ ਸਾਡੇ ਤੋਂ ਉਹਨਾਂ ਨੇ ਮਦਦ ਮੰਗੀ ਹੈ। ਅਸੀਂ ਉਹਨਾਂ ਦੇ ਨਾਲ ਹਿੱਕ ਤਾਣ ਕੇ ਖੜੇ ਹਾਂ। ਜਿੰਨਾ ਚਿਰ ਇਹ ਕੋਈ ਫੈਸਲਾ ਨਹੀਂ ਹੁੰਦਾ, ਓਨਾ ਚਿਰ ਧਰਨਾ ਜਾਰੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।